ਅੱਜ ਕੱਲ Olive oil ਦਾ ਬੜਾ ਜੀ ਟ੍ਰੈਂਡ ਚੱਲਿਆ ਲੋਕਾਂ ਦਾ ਵੀ Olive oil ਵਰਤੋਂ, ਖਾਂਦੇ ਵੀ ਆ ਲੋਕ ਤੇ ਉਹਨੂੰ ਵਾਲਾਂ ਵੂਲਾਂ ਤੇ ਲਾਉਣ ਨੂੰ ਵੀ ਵਰਤ ਲੈਂਦੇ ਆ। ਇਹਦੇ ਕੀ ਲਾਹੇ ਆ ਜੀ?
Olive oil ਨੂੰ ਕੁੱਕ ਨਹੀਂ ਕਰਨਾ ਚਾਹੀਦਾ।
ਗਰਮ ਨਹੀਂ ਕਰਨਾ।
ਨਾ, ਗਰਮ ਗਰਮ ਚੀਜ਼ ਦੇ ਵਿੱਚ ਪਾ ਲਓ, ਸਬਜ਼ੀ 'ਚ ਪਾ ਲਓ, ਦੁੱਧ 'ਚ ਪਾ ਲਓ, ਗਰਮ ਚੀਜ਼।
ਠੀਕ।
ਇਹਨੂੰ ਕੁੱਕ ਨਹੀਂ ਕਰਨਾ, ਪਕਾਉਣਾ ਨਹੀਂ। ਆਪਾਂ ਕੀ ਕਰਦੇ ਹਾਂ, ਦਾਲਾਂ ਸਬਜ਼ੀਆਂ 'ਚ ਪਾ ਕੇ ਪਕਾਉਣ ਲੱਗ ਗਏ ਲੋਕ, ਉਹ ਉਹ ਗਲਤ ਹੈ। ਉਹ ਉਹਦੀ ਸਾਰੀ ਉਹ ਜਿਹੜੀ ਮਰ ਜਾਂਦਾ, ਇਹਦਾ ਜਾਨ ਹੀ ਨਿਕਲ ਜਾਨ ਨਿਕਲ ਜਾਂਦੀ ਇਹਦੇ ਵਿੱਚ ਰਹਿੰਦੇ ਕੁਝ ਨਹੀਂ।
ਤਸੀਰ ਮਾਰ
ਪਰ ਜਿਹੜਾ ਇਹਨੂੰ ਜੈਤੂਨ ਤੇਲ ਨੂੰ, ਜਿਵੇਂ ਹੁਣ ਮੈਂ ਲੈਂਦਾ ਜੀ ਜੈਤੂਨ ਤੇਲ, ਮੈਂ ਸਲਾਦ 'ਚ ਲੈਂਦਾ, ਅੱਛਾ ਟੇਸਟੀ ਲੱਗਣ ਲੱਗ ਗਿਆ ਹੁਣ, ਐਂ ਵੀ ਲੈ ਲਈਦਾ ਚਮਚਾ ਭਰ ਕੇ। ਕਈ ਵਾਰੀ ਜੇ ਸਰੀਰ ਬਹੁਤਾ ਥੱਕਿਆ ਹੁੰਦਾ, ਦੁਖਦਾ ਸਰੀਰ ਐ, ਕਈ ਵਾਰੀ ਬੈਠੇ ਬੈਠੇ ਹੁਣ ਇੰਨੇ ਲੋਕਾਂ ਨਾਲ ਬਹਿਣਾ ਜੀ ਸਾਰਾ ਦਿਨ, ਤਾਂ ਸਰੀਰ ਆਪਣਾ ਵੀ ਸਰੀਰ ਹੈ, ਤਾਂ ਇੱਕ ਚਮਚਾ ਭਰ ਕੇ ਪੀ ਕੇ ਉੱਤੋਂ ਦੁੱਧ ਪੀ ਲਈਦਾ, ਤਾਂ ਉਹਦਾ ਆਪਣਾ ਹੀ ਨਜ਼ਾਰਾ ਜੀ। ਮਤਲਬ ਤੁਸੀਂ ਦੇਖੋ, ਮਤਲਬ ਜੇ ਤੁਸੀਂ ਕਹੋ ਨਾ ਵੀ ਗੋਇਲ ਸਾਹਿਬ ਸਟਿਫਨੈਸ ਬਹੁਤ ਹੈ, ਸਰੀਰ ਥੱਕਿਆ ਪਿਆ, ਕੋਈ ਕੈਪਸੂਲ ਖਿਲਾ ਦਿਓ, ਮੈਂ ਕਹਿਣਾ ਇੱਕ ਚਮਚਾ ਜੈਤੂਨ ਦਾ ਤੇਲ ਪੀ ਕੇ ਦੁੱਧ ਪੀ, ਮਜ਼ੇਦਾਰ ਚੀਜ਼ ਹੈ। ਮਤਲਬ ਇਹਦੇ ਇੰਨੇ ਫਾਇਦੇ ਆ, ਸਾਡੀਆਂ ਨਾੜਾਂ ਨੂੰ ਤਾਕਤ ਦਿੰਦਾ, ਹੱਡੀਆਂ ਨੂੰ ਤਾਕਤ ਦਿੰਦਾ, ਔਰ ਇਹ ਦੋਨਾਂ ਨੂੰ ਤਾਂ ਪ੍ਰੋਪਰ ਤਾਕਤ ਦਿੰਦਾ, ਨਾਲ ਨਾਲ ਸਾਡੇ ਬ੍ਰੇਨ ਨੂੰ ਬਹੁਤ ਸ਼ਾਰਪ ਕਰਦਾ ਹੈ।